ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ toor boutique tungan ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਲਓ ਜੀ, ਆਪਾਂ ਲਇੰਨਗ ਅਟੈਚ ਕਰ ਰਹੇ ਸੀਗੇ ਸੂਟ ਤੇ, ਤੇ ਆਪਾਂ ਪਹਿਲਾਂ ਦੋਨੋਂ ਸਾਈਡ ਤੋਂ ਪਿੰਨ ਅਪ ਕਰ ਲੈਣਾ ਚੰਗੀ ਤਰ੍ਹਾਂ ਸੈਟਿੰਗ ਕਰਕੇ, ਤਾਂ ਜੋ ਆਪਣੀ ਲਾਈਨਿੰਗ ਜੇ ਆਪਾਂ ਸਿਲਾਈ ਕਰੀਏ ਹਿੱਲੇ ਨਾ, ਇੱਧਰ ਉੱਧਰ ਨਾ ਹੋਵੇ। ਤੇ ਦੋਨੋਂ ਸਾਈਡ ਤੇ ਪਿੰਨ ਅਪ ਕਰਕੇ ਫਿਰ ਆਪਾਂ ਸਿਲਾਈ ਸ਼ੁਰੂ ਕਰਾਂਗੇ, ਲਾਈਨਿੰਗ ਅਟੈਚ ਕਰਾਂਗੇ। ਲਾਈਨਿੰਗ ਆਪਾਂ ਕਈ ਤਰੀਕੇ ਨਾਲ ਅਟੈਚ ਕਰ ਸਕਦੇ ਹਾਂਗੇ, ਤੇ ਡਬਲ ਸੀਟ ਟੇਪ ਆਉਂਦੀ ਉਹਦੇ ਨਾਲ ਵੀ ਅਟੈਚ ਕਰ ਸਕਦੇ ਹਾਂ, ਤੇ ਸੂਈ ਦੇ ਨਾਲ ਵੀ ਕੱਚਾ ਕਰ ਸਕਦੇ ਹਾਂ, ਤੇ ਸਿਲਾਈ ਨਾਲ ਜਲਦੀ ਹੋ ਜਾਂਦੀ ਹੈਗੀ। ਤੇ ਸਿਲਾਈ ਟਾਂਕਾ ਤੁਸੀਂ ਵੱਡਾ ਕਰ ਲੈਣਾ ਗਾ, ਵੱਡੇ ਪੱਖੇ ਨਾਲ ਕਰਨੀ ਹੈਗੀ। ਥੋੜ੍ਹੀ ਵੱਡੇ ਪੱਖੇ 'ਤੇ ਜਿਹੜੀ ਖਿੱਚ ਪੈਣ ਲੱਗ ਜਾਂਦੀ ਹੈ, ਤੇ ਤੁਸੀਂ ਪਿੱਛੋਂ ਕੱਪੜਾ ਖਿੱਚੀ ਜਾਣਾ ਨਾਲ ਦੀ ਨਾਲ, ਤਾਂ ਜੋ ਕੱਪੜੇ ਵਿੱਚ ਵਲ ਨਾ ਪੈਣ, ਖਿੱਚ ਨਾ ਪਵੇ। ਫਿਰ ਆਪਾਂ ਜਦੋਂ ਸਿਲਾਈ ਕਰਾਂਗੇ ਸੂਟ ਦਿੱਕਤ ਆਊਗੀ। ਤੇ ਇਹ ਵਲ ਨਹੀਂ ਪੈਣੇ ਚਾਹੀਦੇ, ਜੇ ਆਪਾਂ ਸਿਲਾਈ ਕਰਾਂਗੇ ਫਿਰ ਫਿਨਿਸ਼ਿੰਗ ਨਾਲ ਆਪਣੀ ਸਿਲਾਈ ਨਹੀਂ ਹੋਣੀ ਹੈਗੀ। ਇਸ ਕਰਕੇ ਪਿੱਛੋਂ ਆਪਣੇ ਕੱਪੜਾ ਖਿੱਚੀ ਜਾਣਾ ਗਾ। ਤੇ ਜਿਵੇਂ ਜਿਹੜੀ ਵੱਡੀਆਂ ਮਸ਼ੀਨ ਹੁੰਦੀਆਂ ਜੈਕ ਦੀਆਂ, ਉਹਨਾਂ ਵਿੱਚ ਇਹ ਪ੍ਰੋਬਲਮ ਨਹੀਂ ਆਉਂਦੀ। ਜਿਹੜੀ ਅੰਬਰੇਲਾ ਜਾਂ ਆਪਣੀ ਸਿੰਪਲ ਮਸ਼ੀਨ ਹੁੰਦੀ ਹੈ, ਥੋੜ੍ਹੀ ਉਹਦੇ ਵਿੱਚ ਇਹ ਪ੍ਰੋਬਲਮ ਆਉਂਦੀ ਹੈ ਵੀ ਖਿੱਚ ਪੈਣ ਲੱਗ ਜਾਂਦੀ, ਆਪਾਂ ਵੱਡਾ ਟਾਂਕਾ ਕਰ ਲੈਂਦੇ ਹੈਗੇ। ਆਹ ਦੇਖੋ, ਖਿੱਚ ਪੈਣ ਲੱਗ ਜਾਂਦੀ ਹੈ। ਤੇ ਤੁਹਾਨੂੰ ਦੱਸਦੇ ਕਿਵੇਂ ਤਰੀਕੇ ਨਾਲ ਤੁਸੀਂ ਸਿਲਾਈ ਕਰਨਾ ਵੀ ਖਿੱਚ ਨਾ ਪਵੇ। ਤੁਸੀਂ ਪਿੱਛੋਂ ਕੱਪੜਾ ਖਿੱਚੀ ਜਾਣਾ ਹਲਕੇ ਜਿਹੇ ਹੱਥ ਨਾਲ, ਤੇ ਫਿਰ ਬਿਲਕੁਲ ਵੀ ਖਿੱਚ ਨਹੀਂ ਪੈਂਦੀ। ਇਹ ਗੱਲ ਤੁਸੀਂ ਜ਼ਰੂਰ ਧਿਆਨ ਵਿੱਚ ਰੱਖਣੀ ਹੈ ਵੀ ਕੱਪੜੇ ਵਿੱਚ ਖਿੱਚ ਬਿਲਕੁਲ ਵੀ ਨਹੀਂ ਪੈਣੀ ਚਾਹੀਦੀ, ਨਹੀਂ ਫਿਰ ਜੇ ਆਪਾਂ ਸਿਲਾਈ ਸਾਈਡ ਸਿਲਾਈ ਲਗਾਵਾਂਗੇ ਫਿਰ ਵਲ ਪੈਣ ਲੱਗ ਜਾਣਗੇ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਸਾਈਡ 'ਤੇ ਸਿਲਾਈ ਲਗਾ ਦੇਣੀ ਸਾਰੇ ਪਾਸੇ, ਤੇ ਲਾਈਨਿੰਗ ਆਪਾਂ ਅਟੈਚ ਕਰ ਲਵਾਂਗੇ। ਕਈ ਵਾਰ ਦਿੱਕਤ ਆਉਂਦੀ ਵੀ ਸਾਨੂੰ ਲਾਈਨਿੰਗ ਵਾਲਾ ਸੂਟ ਨਹੀਂ ਸਿਲਾਈ ਕਰਨੇ ਆਉਂਦੇ। ਬਹੁਤ ਈਜੀ ਹੈ ਲਾਈਨਿੰਗ ਵਾਲਾ ਸੂਟ ਵੀ ਸਿਲਾਈ ਕਰਨਾ। ਅਤੇ ਬਾਅਦ ਤੁਸੀਂ ਲਾਈਨਿੰਗ ਕੱਟ ਕੇ ਨਾਲ ਅਟੈਚ ਕਰ ਲਓ, ਪਹਿਲਾਂ ਸਿਲਾਈਆਂ ਕਰ ਲਓ, ਸਾਰੇ ਪਾਸੇ ਮਾਰ ਲਓ, ਅਤੇ ਤੁਸੀਂ ਬਹੁਤ ਸੌਖੇ ਤਰੀਕੇ ਨਾਲ ਜਿਹੜਾ ਆਪਣਾ ਸੂਟ ਫਿਰ ਬਾਅਦ 'ਚ ਸਿਲਾਈ ਕਰ ਸਕਦੇ ਹੋਗੇ। ਅਤੇ ਮੈਂ ਕਈ ਵਾਰ ਸਿਲਾਈ ਕਰ ਵੀ ਲੈਂਦੀ ਹੁੰਦੀ ਹਾਂ, ਕਈ ਵਾਰ ਮੈਂ ਵੀ ਪਲੇਟ ਪਾ ਦਿੰਦੀ, ਕਿਉਂਕਿ ਆਪਣਾ ਹੱਥ ਟਿਕ ਜਾਂਦਾ ਜਦੋਂ, ਫਿਰ ਆਪਾਂ ਨੂੰ ਕੋਈ ਸਿਲਾਈਆਂ ਲਗਾਉਣ ਦੀ ਲੋੜ ਨਹੀਂ ਪੈਂਦੀ। ਪਿੰਨ ਅਪ ਕਰਕੇ ਬਸ ਪਲੇਟਾਂ ਪਾ ਕੇ ਫਿਰ ਆਪਾਂ ਉਹ ਕਰ ਸਕਦੇ ਹਾਂ। ਜੇ ਆਪਾਂ ਸਿਲਾਈ ਨਹੀਂ ਲਗਾਉਂਦੇ ਫਿਰ ਆਪਣੇ ਚਾਕ ਫੋਲਡ ਕਰਨ ਵੇਲੇ ਦਿੱਕਤ ਆਉਂਦੀ ਹੈਗੀ। ਦੇਖੋ, ਜਿਵੇਂ ਖਿੱਚਣਾ ਪਿੱਛੋਂ ਤਾਂ ਫਿਰ ਆਪਣੇ ਵਲ ਪੈਣ ਲੱਗ ਜਾਂਦੇ ਨੇਗੇ। ਅਤੇ ਬਾਅਦ ਤੁਸੀਂ ਐਵੇਂ ਪਿੱਛੋਂ ਕੱਪੜਾ ਖਿੱਚਦੇ ਖਿੱਚਦੇ ਜਿਹੜਾ ਆਪਣਾ ਅਟੈਚ ਕਰ ਦੇਣੀ ਲਾਈਨਿੰਗ। ਚੰਗੀ ਤਰ੍ਹਾਂ ਤੁਸੀਂ ਪ੍ਰੈਸ ਕਰ ਲੈਣੀ ਪਹਿਲਾਂ, ਤਾਂ ਜੋ ਲਾਈਨਿੰਗ ਪੂਰੀ ਤਰ੍ਹਾਂ ਜੰਮ ਜੇ ਫੈਬਰਿਕ ਦੇ ਨਾਲ, ਕੱਪੜੇ ਦੇ ਨਾਲ, ਤੇ ਤੁਹਾਨੂੰ ਕੋਈ ਸਿਲਾਈਆਂ ਲਗਾਉਣ ਵਿੱਚ ਦਿੱਕਤ ਨਾ ਆਵੇ। ਚੰਗੀ ਤਰ੍ਹਾਂ ਤੁਸੀਂ ਪਹਿਲਾਂ ਪ੍ਰੈਸ ਜ਼ਰੂਰ ਮਾਰਨੀ ਹੈਗੀ, ਕਿਉਂਕਿ ਲਾਈਨਿੰਗ ਵਾਲਾ ਸੂਟ ਪ੍ਰੈਸ 'ਤੇ ਡਿਪੈਂਡ ਹੁੰਦਾ ਗਾ, ਪ੍ਰੈਸ ਨਾਲ ਹੀ ਸਫਾਈ ਆਉਂਦੀ ਹੈ ਕੱਪੜੇ ਵਿੱਚ। ਲਾਈਨਿੰਗ ਜੇ ਆਪਾਂ ਲਗਾਉਣੀ ਹੈਗੀ, ਪ੍ਰੈਸ ਬਿਲਕੁਲ ਥੋੜ੍ਹੇ ਨੇੜੇ ਲੱਗੀ ਹੋਣੀ ਚਾਹੀਦੀ ਆ। ਤੁਸੀਂ ਕੋਈ ਵੀ ਸਿਲਾਈ ਮਾਰਦੇ ਹੋਗੇ ਨਾਲ ਦੀ ਨਾਲ ਪ੍ਰੈਸ ਜ਼ਰੂਰ ਲਗਾਉਣੀ ਹੈਗੀ। ਤੁਸੀਂ ਦੇਖੋ ਫਿਰ ਕਿੰਨੀ ਫਿਨਿਸ਼ਿੰਗ ਦੇ ਨਾਲ ਤੁਹਾਡਾ ਸੂਟ ਤਿਆਰ ਹੋਊਗਾ। ਦੇਖੋ, ਮੈਂ ਇੱਧਰ ਵੀ ਪਿੰਨ ਲਗਾ ਲਿਆ ਸੀਗਾ ਦੋਨੋਂ ਸਾਈਡ 'ਤੇ।
ਲਓ ਜੀ, ਆਪਣਾ ਦੋਨੋਂ ਸਾਈਡ 'ਤੇ ਇੱਧਰ ਵੀ ਸਿਲਾਈ ਲਗਾ ਦਿੰਦੇ ਹਾਂ ਅਤੇ ਆਪਣੀ ਫਿਰ ਲਾਈਨਿੰਗ ਅਟੈਚ ਹੋ ਜੂਗੀ। ਤੁਸੀਂ ਨਾਲ ਦੇ ਐਕਸਟਰਾ ਧਾਗੇ ਕੱਟਦੇ ਜਾਣੇ ਨੇਗੇ ਤਾਂ ਜੋ ਬਾਅਦ ਵਿੱਚ ਆਪਣੇ ਧਾਗਾ ਨਾ ਹੋਵੇ, ਕੋਈ ਫਿਨਿਸ਼ਿੰਗ ਨਾ ਬਣੇ ਸੂਟ ਪੂਰਾ। ਛੋਟੀ ਛੋਟੀ ਗੱਲਾਂ ਹੁੰਦੀਆਂ ਨੇ, ਆਪਾਂ ਸੂਟ ਸਿਲਾਈ ਕਰਦੇ ਹਾਂ ਬਸ, ਉਹਨਾਂ ਦੇ ਨਾਲ ਸੂਟ ਦੇ ਵਿੱਚ ਸਫਾਈ ਆ ਜਾਂਦੀ ਹੈਗੀ। ਜਦੋਂ ਆਪਾਂ ਕੱਪੜਾ ਬਣਾਉਂਦੇ ਹੈਗੇ ਨਿੱਕੇ ਨਿੱਕੇ ਗੱਲਾਂ ਨਾਲ, ਕੋਈ ਵੀ ਐਕਸਟਰਾ ਧਾਗਾ ਤੁਸੀਂ ਨਾਲ ਦੀ ਨਾਲ ਕੱਟੀ ਜਾਓ ਤਾਂ ਜੋ ਕੱਪੜੇ ਵਿੱਚ ਕੋਈ ਵੀ ਧਾਗਾ ਨਾ ਹੋਵੇ। ਅਤੇ ਲਾਈਨਿੰਗ ਨੂੰ ਤੁਸੀਂ ਜ਼ਿਆਦਾ ਨਹੀਂ, ਜੇ ਤੁਹਾਡੀ ਲਾਈਨਿੰਗ ਥੋੜ੍ਹੀ ਘੱਟ ਆ ਤਾਂ ਤੁਸੀਂ ਅੰਦਰ ਸਾਈਡ ਲਾਈਨਿੰਗ ਰੱਖ ਸਕਦੇ ਹੋ, ਪਰ ਖਿੱਚ ਕੇ ਕੰਨੀ ਨਾਲ ਕੰਨੀ ਨਹੀਂ ਮਿਲਾਉਣੀ, ਤਾਂ ਜੋ ਆਪਾਂ ਜਦੋਂ ਘੇਰੇ ਤੋਂ ਫੋਲਡ ਕਰਾਂਗੇ, ਘੇਰੇ ਵਿੱਚ ਵਲ ਪੈਣ ਲੱਗ ਜੂਗਾ, ਜਿਹੜਾ ਉੱਪਰ ਵਾਲਾ ਸ਼ਰਟ ਦਾ ਕੱਪੜਾ ਉਹ ਉੱਠਣ ਲੱਗ ਜੂਗਾ। ਅਤੇ ਲਾਈਨਿੰਗ ਬਿਲਕੁਲ ਵੀ ਨਹੀਂ ਖਿੱਚਣੀ, ਬਿਲਕੁਲ ਸੋਫਟ ਹੱਥ ਨਾਲ ਤੁਸੀਂ ਇਕਸਾਰ ਕਰਕੇ ਬਸ ਲਗਾਉਣੀ ਹੈਗੀ। ਜੇ ਤੁਹਾਡਾ ਕੱਪੜਾ ਵੱਧ ਆ, ਕਈ ਵਾਰ ਘੱਟ ਵੱਧ ਲਾਈਨਿੰਗ ਕੱਟੀ ਜਾਂਦਾ, ਕੋਈ ਚੱਕਰ ਨਹੀਂ, ਪਰ ਲਾਈਨਿੰਗ ਖਿੱਚਣੀ ਨਹੀਂ ਹੈਗੀ। ਜੇ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਲਾਈਨਿੰਗ ਵੀ ਜੇ ਨੀਚੇ ਸਾਈਡ 'ਤੇ ਕਈ ਵਾਰ ਵਲ ਪੈਣ ਲੱਗ ਜਾਂਦੇ ਨੇ ਘੇਰੇ ਕੋਲੋਂ, ਜਿਹੜੇ ਵਰਕ ਵਾਲੇ ਸੂਟ ਹੁੰਦੇ ਨੇ, ਹੈਂਡ ਵਰਕ ਵਾਲੇ ਸੂਟ, ਤਾਂ ਤੁਸੀਂ ਲਾਈਨਿੰਗ ਦੇ ਵਿੱਚ ਇੱਕ ਹਾਫ ਇੰਚ ਦੀ, ਅੱਧੇ ਇੰਚ ਦੀ ਤੁਸੀਂ ਨੇ ਸਿਲਾਈ ਲਗਾ ਲੈਣੀ ਹੈਗੀ। ਬਿਲਕੁਲ ਲਾਈਨਿੰਗ ਦੇ ਸੈਂਟਰ ਕਰਕੇ ਨੀਚੇ ਘੇਰੇ ਵਿੱਚ ਤੁਸੀਂ 10-11 ਇੰਚ ਤੱਕ ਸਿਲਾਈ ਲਗਾ ਲੈਣੀ ਅੱਧੇ ਇੰਚ ਦੀ। ਫਿਰ ਤੁਸੀਂ ਬਾਅਦ ਵਿੱਚ ਉਹਨੂੰ ਕੱਚਾ ਕਰਕੇ ਸਿਲਾਈ ਲਗਾਉਣੀ ਹੈ, ਫਿਰ ਕੱਢ ਦਿਓ ਬਾਅਦ ਵਿੱਚ, ਤਾਂ ਉਹਨੂੰ ਖਿੱਚ ਨਾ ਪਵੇ ਕੱਪੜੇ ਵਿੱਚ। ਬਸ ਛੋਟੀ ਛੋਟੀ ਗੱਲਾਂ ਹੁੰਦੀਆਂ ਨੇ ਕਿ ਜਿਹਦੇ ਨਾਲ ਆਪਣਾ ਲਾਈਨਿੰਗ ਵਾਲਾ ਸੂਟ ਬਹੁਤ ਵਧੀਆ ਬਣ ਜਾਂਦਾ ਗਾ। ਤੇ ਜੀ ਆਪਾਂ ਨੈਕਸਟ ਪੱਲੇ 'ਤੇ ਵੀ ਲਾਈਨਿੰਗ ਅਟੈਚ ਕਰ ਦਿੰਦੇ ਹੈਗੇ ਫਰੰਟ ਵਾਲੇ 'ਤੇ। ਅਗਰ ਤੁਸੀਂ ਚੈਨਲ ਪਹਿਲੀ ਵਾਰ ਚੈਨਲ ਨੂੰ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸੋਹਣੇ ਸੋਹਣੇ ਸੂਟਾਂ ਦੇ ਸਟਿਚਿੰਗ ਦੇ ਆਈਡੀਆ ਦੇਖਣ ਦੇ ਲਈ, ਤੇ ਸੋਹਣੇ ਸੋਹਣੇ ਸੂਟ ਸਾਡੇ ਕੋਲ ਤੁਸੀਂ ਆਰਡਰ ਵੀ ਕਰ ਸਕਦੇ ਹੋਗੇ। ਤੇ ਆਪਣੇ ਬੁਟੀਕ 'ਤੇ ਹਰ ਤਰ੍ਹਾਂ ਦਾ ਜਿਹੜਾ ਫੈਬਰਿਕ ਅਵੇਲੇਬਲ ਹੈਗਾ, ਪ੍ਰਿੰਟ ਸੂਟ ਹੈਗੇ ਨੇ ਸਰਦੀਆਂ ਵਾਲੇ, ਤੇ ਸੂਟ ਤੁਸੀਂ ਵਰਕ ਵੀ ਕਰਵਾ ਸਕਦੇ ਹੋਗੇ, ਪਲੇਨ ਫੈਬਰਿਕ ਵੀ ਲੈ ਸਕਦੇ ਹੋਗੇ। ਤੇ ਕਾਫੀ ਵੀਡੀਓ ਆਪਣੇ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਸੂਟ ਵੀ ਸਾਡੇ ਕੋਲ ਲੈ ਸਕਦੇ ਹੋਗੇ। ਤੇ ਜਿਵੇਂ ਵੈਲਵਟ ਕੋਟਰਾਈ ਦੇ ਸੂਟ ਆਪਣੇ ਕੋਲ ਸਟਾਕ ਕਾਫੀ ਰਿਚ ਮਾਤਰਾ ਵਿੱਚ ਆਇਆ ਹੋਇਆ ਹੈਗਾ, ਤੁਸੀਂ ਸੂਟ ਵੀ ਸਾਨੂੰ ਆਰਡਰ ਕਰ ਸਕਦੇ ਹੋਗੇ। ਤੇ ਥੋੜ੍ਹਾ ਟਾਈਮ ਲੱਗਦਾ ਅਟੈਚ ਕਰਨ ਨੂੰ ਲਾਈਨਿੰਗ, ਤੇ ਬਸ ਫਿਰ ਸੂਟ ਫਿਰ ਜਲਦੀ ਬਣ ਜਾਂਦਾ ਜੇ ਆਪਾਂ ਪਹਿਲਾਂ ਕੱਚਾ ਕਰ ਲਾਂਗੇ ਸਾਰੀ ਸਾਈਡ ਤੋਂ। ਤੁਸੀਂ ਸੂਈ ਨਾਲ ਵੀ ਕੱਚਾ ਕਰ ਸਕਦੇ ਹੋਗੇ, ਤੇ ਪਹਿਲਾਂ ਸੂਈ ਨਾਲ ਕੱਚਾ ਕਰਕੇ ਜੇ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸ ਤਰੀਕੇ ਨਾਲ ਲਾਈਨਿੰਗ ਅਟੈਚ ਕਰ ਸਕਦੇ ਹੋਗੇ। ਤੇ ਲਓ ਜੀ, ਆਪਣੀਆਂ ਜਿਹੜੀ ਲਾਈਨਿੰਗ ਅਟੈਚ ਹੋ ਗਈ ਹੈਗੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਪਲੇਟਾਂ ਕਿਵੇਂ ਪਾਉਣੇ ਹੁੰਦੇ ਹੈਗੇ ਲਾਈਨਿੰਗ ਵਾਲੇ ਸੂਟ ਦੇ ਵਿੱਚ। ਤੇ ਤੁਸੀਂ ਪਲੇਟਾਂ ਪਹਿਲਾਂ ਸਿੱਧੀ ਸਿਲਾਈ ਲਗਾਉਣੀ ਹੈਗੀ ਸਾਰੀ ਪਲੇਟਾਂ ਵਿੱਚ, ਤੁਸੀਂ ਐਵੇਂ ਪਲੇਟਾਂ ਨਹੀਂ ਪਾਉਣੀਆਂ ਹੈਗੀਆਂ ਕਿਉਂਕਿ ਵਿੱਚ ਕੱਪੜਾ ਰਹਿ ਜਾਂਦਾ ਜੇ ਆਪਾਂ ਐਵੇਂ ਪਲੇਟਾਂ ਪਾਉਣੀਆਂ ਹੈਗੀ। ਤੁਸੀਂ ਪਹਿਲਾਂ ਸਾਰੀਆਂ ਪਲੇਟਾਂ 'ਤੇ ਐਵੇਂ ਸਿੱਧੀ ਸਿਲਾਈ ਲਗਾ ਲੈਣੀ ਹੈਗੀ।
ਬਿਲਕੁਲ ਇਕਸਾਰ ਆਪਣੀ ਜਿਹੜੀ ਕੱਪੜੇ ਨੂੰ ਸੈੱਟ ਕਰੀ ਜਾਣਾ ਨਾਲ ਦੀ ਨਾਲ। ਦੇਖੋ, ਖਿੱਚ ਪੈਣ ਲੱਗ ਰਹੀ ਹੈ ਨਾ, ਇਹ ਖਿੱਚ ਨੂੰ ਆਪਾਂ ਦੋਨੋਂ ਸਾਈਡ ਤੋਂ ਫੜ ਕੇ ਖਿੱਚ ਦਾਂਗੇ ਬਸ, ਦੇਖੋ ਸੈੱਟ ਹੋ ਜਾਂਦਾ ਫਿਰ। ਖਿੱਚ ਕਿਤੇ ਵੀ ਨਹੀਂ ਪੈਣੀ ਚਾਹੀਦੀ ਸਿਲਾਈ ਦੇ ਵਿੱਚ। ਅਤੇ ਜਦੋਂ ਫਿਰ ਪਲੇਟਾਂ ਪਾਵਾਂਗੇ, ਫਿਰ ਆਪਾਂ ਚੰਗੀ ਤਰ੍ਹਾਂ ਖਿੱਚ ਕੇ ਪ੍ਰੈਸ ਕਰਕੇ ਫਿਰ ਉਸ ਤੋਂ ਬਾਅਦ ਫਿਰ ਪਲੇਟਾਂ ਪਾਵਾਂਗੇ। ਸਿਲਾਈ ਹੁਣ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈਗੀ। ਚੰਗੀ ਤਰ੍ਹਾਂ ਕੱਪੜਾ ਸੈੱਟ ਕਰਕੇ ਫਿਰ ਸਿਲਾਈ ਲਗਾਉਣੀ ਹੈਗੀ, ਕਿਉਂਕਿ ਸੈਂਟਰ ਦੇ ਵਿੱਚ ਹੋਣੀ ਚਾਹੀਦੀ ਹੈ ਬਿਲਕੁਲ। ਆਪਣੀ ਜਿਹੜੀ ਸੀਨ ਹੈਗੀ, ਇਹ ਬਿਲਕੁਲ ਸੈਂਟਰ ਦੇ ਵਿੱਚ ਹੋਵੇ ਜਦੋਂ ਆਪਾਂ ਪਲੇਟਾਂ ਪਾਉਣੇ ਹੈਗੇ ਫਿਰ ਅੰਦਰੋਂ। ਅਤੇ ਨਾ ਹੀ ਤੁਹਾਡੀ ਸਿਲਾਈ ਜਿਹੜੀ ਬਾਹਰ ਹੋਵੇ, ਜਦੋਂ ਨਿਸ਼ਾਨ ਲਗਾਇਆ ਹੈ ਅਤੇ ਨਿਸ਼ਾਨ ਦੇ ਅੰਦਰ ਅੰਦਰ ਹੋਵੇ, ਬਾਹਰ ਨਾ ਹੋਵੇ। ਫਿਰ ਜਦੋਂ ਆਪਾਂ ਪਲੇਟਾਂ ਪਾਉਣੇ ਬਾਅਦ ਵਿੱਚ ਫਿਰ ਵਧੀਆ ਨਹੀਂ ਲੱਗਦੀ ਸਿਲਾਈ ਬਾਹਰ ਦਿਖੇ। ਲਓ ਜੀ, ਹੁਣ ਆਪਾਂ ਟੇਢੀਆਂ ਜਿਹੜੀਆਂ ਪਲੇਟਾਂ ਨੇ, ਇਹਨਾਂ ਦੇ ਉੱਪਰ ਵੀ ਸਿਲਾਈ ਲਗਾਵਾਂਗੇ। ਬਸ ਧਾਗਾ ਕੱਟਣਾ ਨਹੀਂ ਹੈਗਾ, ਐਵੇਂ ਹਲਕੇ ਹੱਥ ਨਾਲ ਧਾਗਾ ਖਿੱਚ ਕੇ ਫਿਰ ਐਵੇਂ ਦੂਸਰੀ ਪਲੇਟ ਪਾਉਣੀ ਸ਼ੁਰੂ ਕਰ ਦੇਣੀ ਹੈ ਅਤੇ ਧਾਗਾ ਕੱਟਣਾ ਨਹੀਂ ਹੈਗਾ। ਪਹਿਲਾਂ ਆਪਾਂ ਸਾਰੇ ਫਰੰਟ ਵਾਲੇ ਪੱਲੇ 'ਤੇ ਜਿਹੜੇ ਪਲੇਟਾਂ ਦੀ ਜਿਹੜੀ ਸਿਲਾਈ ਆਪਾਂ ਕਰ ਦਿਆਂਗੇ ਅਤੇ ਫਿਰ ਬਾਅਦ ਵਿੱਚ ਬੈਕ 'ਤੇ ਕਰ ਦਾਂਗੇ। ਅਤੇ ਹੁਣ ਆਪਾਂ ਟੇਢੀ ਪਲੇਟ ਪਾ ਦੇਣੀ ਨੇ ਸਾਰੀਆਂ, ਇਹਨਾਂ 'ਤੇ ਵੀ ਸਿਲਾਈ ਲਗਾਉਣੀ ਹੈਗੀ। ਸਾਰੀਆਂ ਪਲੇਟਾਂ 'ਤੇ ਆਪਾਂ ਨੇ ਸਿਲਾਈ ਲਗਾਉਣੀ ਹੈਗੀ ਅਤੇ ਧਾਗੇ ਨੇ ਐਕਸਟਰਾ ਸਾਰੇ ਕੱਟ ਦੇਵਾਂਗੇ। ਅਤੇ ਹੁਣ ਦੂਸਰੀ ਸਾਈਡ 'ਤੇ ਆਪਾਂ ਵੀ ਜਿਹੜੇ ਸਿਲਾਈ ਲਗਾ ਦਾਂਗੇ। ਨਾਲ ਦੀ ਉਸ ਕੱਪੜਾ ਜ਼ਰੂਰ ਸੈੱਟ ਕਰਨਾ ਗਾ, ਚੰਗੀ ਤਰ੍ਹਾਂ ਵਲ ਕੱਢ ਕੇ ਫਿਰ ਸਿਲਾਈ ਲਗਾਉਣੀ ਹੈਗੀ, ਨਹੀਂ ਵਿੱਚ ਝੋਲ ਪੈਣ ਲੱਗ ਜਾਂਦੀ ਪਲੇਟਾਂ ਵਿੱਚ ਅਤੇ ਕੱਪੜਾ ਹੋ ਜਾਏ ਜ਼ਿਆਦਾ। ਤੁਸੀਂ ਜਦੋਂ ਟੇਢੀਆਂ ਸਿਲਾਈਆਂ ਲਗਾਉਣੀਆਂ ਨੇਗੀਆਂ ਤਾਂ ਤੁਸੀਂ ਇੱਕ ਗੱਲ ਜ਼ਰੂਰ ਧਿਆਨ ਵਿੱਚ ਰੱਖਣੀ ਹੈ ਵੀ ਇੱਥੇ ਕਾਫੀ ਵਾਰ ਹੋ ਜਾਂਦਾ ਵੀ ਝੋਲ ਪੈਣ ਲੱਗ ਜਾਂਦੀ ਹੈਗੀ, ਵਿੱਚ ਕੱਪੜਾ ਵਧਣ ਲੱਗ ਜਾਂਦਾ। ਚੰਗੀ ਤੁਸੀਂ ਪਹਿਲਾਂ ਖਿੱਚ ਕੇ ਕੱਪੜੇ ਨੂੰ ਸੈੱਟ ਕਰਕੇ ਫਿਰ ਸਿਲਾਈ ਲਗਾਉਣੀ ਹੈਗੀ, ਨਹੀਂ ਤੁਸੀਂ ਨੀਚੇ ਆਪਣੇ ਸਾਈਡ ਸਿਲਾਈ 'ਤੇ ਵਲ ਪੈਣ ਲੱਗ ਜਾਂਦੇ ਨੇ। ਅਤੇ ਲਓ ਜੀ, ਹੁਣ ਆਪਾਂ ਪਲੇਟ ਪਾ ਦਿੰਦੇ ਹੈਗੇ।
ਤੁਸੀਂ ਪਲੇਟ ਇਹ ਡੂੰਘੀ ਪਾਉਣੀ ਗੀ, ਉੱਪਰ ਵਾਲੀ ਪਲੇਟ ਹੈਗੀ ਅਤੇ ਸਾਰੀਆਂ ਇਹ ਪਲੇਟਾਂ ਅਸੀਂ ਸਿਲਾਈ ਡੂੰਘੀ ਪਾਉਣੀ ਹੈਗੀ। ਕਈ ਵਾਰ ਮੈਂ ਦੇਖਿਆ ਬਿਲਕੁਲ ਪੈਰ ਪੈਰ ਦੀ ਸਿਲਾਈ ਲਗਾਉਂਦੇ ਨੇ, ਪੈਰ ਦੀ ਸਿਲਾਈ ਨਹੀਂ ਲਾਉਣੀ ਤੁਸੀਂ, ਅੱਧੇ ਇੰਚ ਤੋਂ ਥੋੜ੍ਹੀ ਘੱਟ ਸਿਲਾਈ ਲਗਾਉਣੀ ਹੈਗੀ, ਤਾਂ ਜਿਹੜੀ ਫਿਟਿੰਗ ਬਹੁਤ ਪ੍ਰੋਪਰ ਸਹੀ ਬਣੇ। ਨਹੀਂ ਫਿਰ ਜਦੋਂ ਆਪਾਂ ਬਾਂਹ ਜੜਦੇ ਹੈਗੇ ਤਾਂ ਉਹਦੇ ਵਿੱਚ ਝੋਲ ਪੈਣ ਲੱਗ ਜਾਂਦੇ ਨੇ ਬਾਂਹ ਦੇ ਵਿੱਚ। ਅਤੇ ਜਿਹੜੀ ਨੀਚੇ ਆਪਾਂ ਪਲੋਈ ਪਾਉਣੀ ਹੁੰਦੀ ਹੈਗੀ ਫਿਟਿੰਗ ਵਾਲੀ, ਉੱਤੇ ਵੀ ਜਿਹੜੀ ਤੁਸੀਂ ਡੂੰਘਾਈ ਦੇ ਨਾਲ ਪਲੋਈ ਪਾਉਂਦੇ ਪਾਉਂਦੇ ਸਾਈਡ 'ਤੇ ਤੁਸੀਂ ਉਹਨੂੰ ਬਰੀਕ ਕਰਦੇ ਲਿਆਉਣਾ ਗਾ। ਇੱਕਦਮ ਨਹੀਂ ਆ ਕੇ ਛੱਡਣੀ, ਹਲਕੇ ਹਲਕੀ ਬਸ ਤੁਸੀਂ ਨੇ ਜਿਹੜੀ ਸਿਲਾਈ ਬਾਹਰ ਕੱਢਦੇ ਜਾਣਾ ਗਾ। ਤੁਸੀਂ ਦੋਨੋਂ ਸਾਈਡ ਤੋਂ ਫੜ ਕੇ ਬਸ ਪਲੇਟ ਨੂੰ ਵੀ ਚੰਗੀ ਤਰ੍ਹਾਂ ਜਿਹੜੀ ਸਿਲਾਈ ਆਪਣੀ ਬਿਲਕੁਲ ਸੈਂਟਰ ਦੇ ਵਿੱਚ ਆਉਣੀ, ਆਪਣੇ ਸਿਲਾਈਆਂ ਲਗਾਈਆਂ ਨੇ ਬਿਲਕੁਲ ਸੈਂਟਰ ਦੇ ਵਿੱਚ ਆਉਣੀ ਚਾਹੀਦੀ ਪ੍ਰੋਪਰ ਸਹੀ, ਇੱਧਰ ਉੱਧਰ ਨਹੀਂ ਹੋਣੀ ਚਾਹੀਦੀ ਹੈਗੀ, ਬਿਲਕੁਲ ਸੈਂਟਰ ਦੇ ਵਿੱਚ ਹੋਵੇ। ਜਿਹੜੀ ਆਪਣੇ ਸਿਲਾਈਆਂ ਲਗਾਈਆਂ ਨੇ ਨਾ ਪਹਿਲਾਂ, ਬਿਲਕੁਲ ਸੈਂਟਰ ਦੇ ਵਿੱਚ ਹੋਣੀ ਚਾਹੀਦੀਆਂ ਨੇਗੀ, ਤਾਂ ਆਪਣੀ ਜਿਹੜੀ ਪਲੋਈ ਫਿਨਿਸ਼ਿੰਗ ਦੇ ਨਾਲ ਪਊਗੀ। ਇਹ ਪਲੇਟ ਵੀ ਆਪਣੀ ਸਾਈਡ ਤੋਂ ਹੌਲੀ ਹੌਲੀ ਕਰਦੇ ਅਤੇ ਵਿਚਾਲੋਂ ਅੱਧੇ ਇੰਚ ਦਾ ਆਪਣੇ ਡੂੰਘੀ ਕਰ ਦੇਣੀ ਹੈਗੀ ਪਲੋਈ। ਬਸ ਹਲਕਾ ਹਲਕਾ ਆਪਾਂ ਫਿਰ ਮਸ਼ੀਨ ਨੂੰ ਨੀਚੇ ਉਤਾਰ ਦੇਵਾਂਗੇ। ਬਹੁਤ ਵਧੀਆ ਪਲੇਟਾਂ ਪੈਂਦੀਆਂ ਨੇਗੀਆਂ ਫਿਰ। ਜੇ ਆਪਾਂ ਇੱਕਦਮ ਛੱਡ ਦਾਂਗੇ ਆ ਕੇ, ਫਿਰ ਵਧੀਆ ਨਹੀਂ ਪੈਂਦੀਆਂ ਹੈਗੀਆਂ ਪਲੇਟਾਂ। ਥੋੜ੍ਹੀ ਹਲਕੇ ਹਲਕਾ ਆਪਾਂ ਨੀਚੇ ਮਸ਼ੀਨ ਨੂੰ ਉਤਾਰਦੇ ਜਾਂਦੇ, ਫਿਰ ਪਲੇਟ ਬਹੁਤ ਵਧੀਆ ਪੈਂਦੀ ਹੈਗੀ। ਪਲੇਟਾਂ ਪਾਉਣ ਦੇ ਬਾਅਦ ਤੁਸੀਂ ਨੇ ਚੰਗੀ ਤਰ੍ਹਾਂ ਪ੍ਰੈਸ ਜ਼ਰੂਰ ਕਰਨੀ ਆ ਚੰਗੀ ਤਰ੍ਹਾਂ। ਉਸ ਤੋਂ ਬਾਅਦ ਗਲਾ ਬਣਾਉਣਾ, ਸਾਈਡ ਸਿਲਾਈ ਲਗਾਉਣੀ ਹੈ ਬਾਅਦ 'ਚ ਲਗਾਉਣੀ ਹੈ। ਪਹਿਲਾਂ ਚੰਗੀ ਤਰ੍ਹਾਂ ਤੁਸੀਂ ਪਲੇਟਾਂ ਸਿੱਧੇ ਕਰਕੇ ਸਾਰੀ ਅਤੇ ਪ੍ਰੈਸ ਜ਼ਰੂਰ ਕਰ ਦੇਣੀ ਹੈਗੀ। ਕੋਈ ਵੀ ਸਿਲਾਈ ਲਗਾਉਣਾ ਬਸ ਨਾਲ ਦੀ ਪ੍ਰੈਸ ਜ਼ਰੂਰ ਕਰਨੀ ਹੈ, ਫਿਰ ਫਿਨਿਸ਼ਿੰਗ ਦੇ ਨਾਲ ਜਿਹੜਾ ਬਹੁਤ ਹੀ ਸੋਹਣਾ ਬਣਦਾ ਗਾ ਕੱਪੜਾ ਅਤੇ ਸੂਟ ਦੀ ਫਿਨਿਸ਼ਿੰਗ ਪੂਰੀ ਵਧੀਆ ਆਉਂਦੀ ਹੈਗੀ। ਬਸ ਪ੍ਰੈਸ 'ਤੇ ਡਿਪੈਂਡ ਹੁੰਦਾ ਜਿਹੜਾ ਲਾਈਨਿੰਗ ਵਾਲਾ ਸੂਟ ਹੁੰਦਾ ਗਾ। ਅਤੇ ਬਸ ਹੁਣ ਆਪਾਂ ਪ੍ਰੈਸ ਕਰ ਦੇਣੇ ਸਾਰੇ, ਪਹਿਲਾਂ ਪਲੇਟਾਂ ਕਰਦੇ ਚੰਗੀ ਤਰ੍ਹਾਂ ਪ੍ਰੈਸ ਕਰਕੇ। ਦੇਖੋ ਪ੍ਰੈਸ ਕਰਕੇ ਕਿੰਨੀ ਵਧੀਆ ਫਿਨਿਸ਼ਿੰਗ ਦੇ ਨਾਲ ਇਹ ਪਲੇਟਾਂ ਨਿਕਲੀਆਂ ਆਪਣੀਆਂ। ਚਲੋ ਜੀ, ਵੀਡੀਓ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।